ਪੰਜਾਬ ਸਰਕਾਰ ਦੀ ਘਰੇਲੂ ਔਰਤਾਂ ਨੂੰ ਛੋਟੇ ਕੰਮਾਂ ਤੋਂ ਵੱਡੇ ਕੰਮਾਂ ਨਾਲ ਜੋੜਨ ਦੀ ਸੋਚ। ਪੰਜਾਬ ਸਰਕਾਰ ਵਿੱਚ ਪਿੰਡ-ਪਿੰਡ ਵਿੱਚ ਜਾ ਕੇ ਬੇਰੁਜ਼ਗਾਰ ਲੋਕਾਂ ਨੂੰ ਕੀਤਾ ਜਾ ਰਿਹਾ ਹੈ ਜਾਗਰੂਕ। ਇਸੇ ਤਹਿਤ ਪਿੰਡ ਲੌਠ, ਜ਼ਿਲ੍ਹਾ ਪਟਿਆਲਾ ਵਿਖੇ ਪੰਜਾਬ ਸਰਕਾਰ ਦੀ ਯੂਥ ਕਲੱਬ ਦੀ ਟੀਮ ਨੇ ਹੁਨਰਵਾਨ ਅਤੇ ਆਮ ਲੋਕਾਂ ਤੇ ਯੂਥ ਕਲੱਬਾਂ ਨਾਲ ਸਾਂਝੀ ਮੀਟਿੰਗ ਕੀਤੀ ਅਤੇ ਆਏ ਅਧਿਕਾਰੀਆਂ ਨੇ ਬੇਰੁਜ਼ਗਾਰੀ ਖਤਮ ਕਰਨ ਦਾ ਦਿੱਤਾ ਭਰੋਸਾ ਅਤੇ ਪਿੰਡਾਂ ਵਿੱਚ ਰੁਜ਼ਗਾਰ ਦੇ ਮੌਕੇ ਕਿਵੇਂ ਪੈਦਾ ਕੀਤੇ ਜਾਣ ਅਤੇ ਜੇਕਰ ਕੋਈ ਗਰੀਬ ਆਪਣਾ ਕੋਈ ਰੁਜ਼ਗਾਰ ਦਾ ਸਾਧਨ ਸ਼ੁਰੂ ਕਰਨਾ ਚਾਹੁੰਦਾ ਹੈ, ਉਸ ਦੀ ਮਦਦ ਕਿਵੇਂ ਕੀਤੀ ਜਾਵੇ। ਉਹਨਾਂ ਪਿੰਡ ਜਾ ਕੇ ਸਰਵੇ ਵੀ ਕੀਤੇ, ਕਿਸਾਨਾਂ ਨੂੰ ਡੇਅਰੀ ਫਾਰਮ, ਬੱਕਰੀ ਪਾਲਣ ਅਤੇ ਹੋਰ ਆਪਣੇ ਸਵੈ ਰੁਜ਼ਗਾਰ ਬਾਰੇ ਦੱਸਿਆ, ਜਿਸ ਨਾਲ ਉਹਨਾਂ ਨੂੰ ਤੇ ਦੂਸਰਿਆਂ ਨੂੰ ਵੀ ਰੁਜ਼ਗਾਰ ਮਿਲੇ ਅਤੇ ਕੋਈ ਬੇਰੁਜ਼ਗਾਰ ਨਾ ਰਹੇ। ਇਸ ਮੌਕੇ ਤੇ ਸਮੂਹ ਨਗਰ ਪੰਚਾਇਤ, ਨਗਰ ਨਿਵਾਸੀਆਂ ਅਤੇ ਸਰਪੰਚ ਬਲਕਾਰ ਸਿੰਘ ਵੱਲੋਂ ਆਏ ਯੂਥ ਕਰਮਚਾਰੀਆਂ ਦਾ ਨਿੱਘਾ ਸਵਾਗਤ ਕੀਤਾ ਗਿਆ ਅਤੇ ਪੰਜਾਬ ਸਰਕਾਰ ਦੀ ਸੋਚ ਦੀ ਸ਼ਲਾਘਾ ਕੀਤੀ। ਲੌਠ ਤੋਂ ਭਰਪੂਰ ਸਿੰਘ ਮਟਰਾ ਦੀ ਵਿਸ਼ੇਸ਼ ਰਿਪੋਰਟ।
ਸਤਿ ਸ਼੍ਰੀ ਅਕਾਲ ਬਜ਼ੁਰਗੋ। ਅੱਛਾ, ਸਾਡਾ ਅੱਜ ਪਿੰਡ 'ਚ ਆਉਣ ਦਾ ਜਿਹੜਾ ਮਕਸਦ ਸੀਗਾ, ਉਹ ਹੈਗਾ ਵੀ ਆਪਾਂ ਪਿੰਡਾਂ ਦੇ ਵਿੱਚ ਨਾ ਅਸੀਂ ਯੂਥ ਦੇ ਕੁਝ ਕਲੱਬ ਬਣਾਉਣੇ ਸੀਗੇ। ਪਿੰਡਾਂ ਦੇ ਵਿੱਚ ਕਲੱਬ ਤਾਂ ਪਹਿਲਾਂ ਵੀ ਬਣੇ ਹੁੰਦੇ ਨੇ, ਕੁਛ ਨਾ ਕੁਛ, ਕੋਈ ਗ੍ਰਾਂਟ, ਕੋਈ ਕਿੱਟ ਆ ਜਾਂਦੀ, ਕਿਤੇ ਖੇਡ ਕਿੱਟ ਆ ਜਾਂਦੀ, ਕੁਛ ਨਾ ਕੁਛ ਇਦਾਂ ਦਾ ਕੰਮ ਹੋ ਜਾਂਦਾ। ਕਈ ਫਰਜ਼ੀ ਕਲੱਬ ਕਾਗਜ਼ਾਂ 'ਚ ਕਾਗਜ਼ ਹੀ ਕਾਲੇ ਕੀਤੇ ਹੁੰਦੇ ਨੇ, ਕੁਛ ਹੁੰਦਾ ਨਹੀਂ ਹੈਗਾ। ਤਾਂ ਉਹ ਗਰਾਊਂਡ ਤੇ ਆ ਕੇ ਬਕਾਇਦਾ ਚੈੱਕ ਕਰਦੇ ਪਏ ਆ ਵੀ ਆਪਣਾ ਇਸ ਪਿੰਡ ਦੇ ਵਿੱਚ ਕਿਸ ਤਰੀਕੇ ਦੀ ਰਿਕੁਆਇਰਮੈਂਟ ਹੈ, ਕਿਸ ਤਰੀਕੇ ਦੀਆਂ ਜ਼ਰੂਰਤਾਂ ਨੇ ਜਿਨ੍ਹਾਂ ਨੂੰ ਅਸੀਂ ਪੂਰਾ ਕਰ ਸਕਦੇ ਹਾਂ। ਮਤਲਬ ਕਈ ਵਾਰੀ ਐਦਾਂ ਹੁੰਦਾ ਹੈ ਕਿ ਪਿੰਡ ਦੇ ਵਿੱਚ ਯੂਥ ਨੂੰ ਲੋੜ ਹੁੰਦੀ ਹੈ ਕ੍ਰਿਕਟ ਦੇ ਗਰਾਊਂਡ ਦੀ, ਪਰ ਬਣਾ ਗਏ ਉੱਥੇ ਟੇਬਲ ਟੈਨਿਸ ਦਾ ਜਾਂ ਬੈਡਮਿੰਟਨ ਦਾ ਕੋਰਟ ਬਣਾ ਕੇ, ਉਹ ਫਿਰ ਖਰਾਬ ਹੀ ਹੁੰਦਾ ਰਹਿੰਦਾ ਹੈ, ਨਾ ਕੋਈ ਉਹਦੀ ਬਾਅਦ ਚੋਂ ਸਾਂਭ ਸੰਭਾਲ ਹੁੰਦੀ ਹੈ ਨਾ। ਦੂਸਰੀ ਚੀਜ਼ ਕੀ ਹੁੰਦੀ ਹੈ ਕਿ ਖੇਡਾਂ ਤੋਂ ਇਲਾਵਾ ਅਸੀਂ ਜਿਹੜੀ ਇੱਕ ਚੀਜ਼ ਵਿੱਚ ਪਾਉਣੀ ਚਾਹੁੰਦੇ ਹਾਂ, ਉਹ ਇਹ ਹੈਗਾ ਵੀ ਰੁਜ਼ਗਾਰ ਦੇ ਸਾਧਨ ਕਿੱਦਾਂ ਮੁਹੱਈਆ ਕਰਾਏ ਜਾਣ। ਵੋਟ ਹੈਗੀ ਆਪਣੇ ਪਿੰਡ ਦੇ ਵਿੱਚ 2500 ਵੋਟ ਦਾ ਮਤਲਬ ਜੇ ਮੈਂ ਮੋਟਾ ਮੋਟਾ ਜਿਹਾ ਲਾਵਾਂ, 700-800 ਯੂਥ, ਮਤਲਬ ਜਿਹੜਾ 18 ਸਾਲ ਤੋਂ 35 ਸਾਲ ਦੇ ਵਿੱਚ ਹੋਊਗਾ, ਉਹ 700-800 ਐਦਾਂ ਦਾ ਨੌਜਵਾਨ ਇਸ ਪਿੰਡ ਦੇ ਵਿੱਚ ਹੈਗਾ ਜਿਹੜਾ ਇਸ ਪਿੰਡ ਦਾ ਵੋਟਰ ਹੈ। ਤਾਂ ਉਹ ਨੌਜਵਾਨਾਂ ਦੇ ਵਿੱਚੋਂ ਸਰਕਾਰੀ ਨੌਕਰੀ ਸਾਰੇ ਤਾਂ ਨਹੀਂ ਲੈ ਸਕਦੇ ਬਜ਼ੁਰਗੋ, ਜੇ ਸਭ ਨੂੰ ਸਰਕਾਰੀ ਨੌਕਰੀ ਤਾਂ ਨਹੀਂ ਨਾ ਮਿਲ ਜਾਂਦੀ। ਵੀ ਆਪਾਂ ਚਾਹੁੰਦੇ ਆ ਵੀ ਜੇ ਜਿਹੜਾ ਕੋਈ ਸਰਕਾਰੀ ਨੌਕਰੀ ਤੋਂ ਹਟ ਕੇ ਕੋਈ ਬੰਦਾ ਆਪਦਾ ਕੋਈ ਰੋਜ਼ਗਾਰ ਕਰਨਾ ਚਾਹੁੰਦਾ, ਜਿਵੇਂ ਅੱਜ ਆ ਮਾਵਾਂ ਨੇ ਚਰਖੇ ਡਾਹੇ ਹੋਏ ਨੇ, ਆਪਦਾ ਕੋਈ ਨਾ ਕੋਈ ਸੂਤ ਦਾ, ਕੋਈ ਬਾਣ ਦਾ ਕੋਈ ਕੰਮ ਕਰਨਾ ਚਾਹੁੰਦੀਆਂ ਨੇ, ਜਾਂ ਕੋਈ ਯੂਥ ਆਪਦਾ ਕੋਈ ਕੰਮ ਕਰਨਾ ਚਾਹੁੰਦਾ ਆਪਦਾ, ਵੀ ਉਸ ਕੰਮ ਨੂੰ ਅਸੀਂ ਸਰਕਾਰ ਕਿਵੇਂ ਮਦਦ ਕਰ ਸਕਦੀ, ਵੀ ਉਹ ਪਿੰਡ ਦੇ ਵਿੱਚ ਪਿੰਡ ਦੇ ਲੋਕ ਰਲ ਮਿਲ ਕੇ ਰੁਜ਼ਗਾਰ ਕਿਵੇਂ ਅੱਗੇ ਵਧਾ ਸਕਣ ਆਪਦਾ, ਤੇ ਉਹਦੇ ਰਿਲੇਟਡ ਹੀ ਆਪਾਂ ਗੱਲਬਾਤ ਕਰਨੀ ਸਾਰੀ। ਤੁਸੀਂ ਇਹ ਤਾਂ ਹੈ ਜਿਹਨੇ ਕੋਈ ਆਪਦਾ ਕੰਮ ਕਾਰ ਸ਼ੁਰੂ ਕੀਤਾ ਹੋਵੇ, ਆਲਰੇਡੀ ਕੋਈ ਕੰਮ ਕਰ ਰਿਹਾ ਹੋਵੇ?
ਕਿਸੇ ਵੀ ਤਰ੍ਹਾਂ ਦਾ, ਚਾਹੇ ਕੋਈ ਡੇਅਰੀ ਫਾਰਮ ਦਾ ਜਾਂ ਪੋਲਟਰੀ ਫਾਰਮ ਦਾ ਜਾਂ ਖੇਤੀਬਾੜੀ ਆਰਗੈਨਿਕ ਖੇਤੀ ਦਾ, ਬੀਜਾਂ ਦਾ ਕੁਛ, ਇਹੀ ਸਾਡੇ ਵਰਗੇ ਨੌਜਵਾਨਾਂ ਨੂੰ ਅੱਗੇ ਕੋਈ ਨਾ ਕੋਈ ਸੇਧ ਮਿਲੂਗੀ ਵੀ ਅਸੀਂ ਕੀ ਕਰ ਸਕਦੇ ਹਾਂ, ਇਹਨਾਂ ਕਿਵੇਂ ਸ਼ੁਰੂ ਕੀਤਾ, ਕਿਹੜੇ ਹਾਲਾਤਾਂ ਚੋਂ ਲੰਘੇ ਔਰ ਅਸੀਂ ਕਿਵੇਂ ਕਰ ਸਕਦੇ ਹਾਂ। ਤੁਹਾਡਾ ਨਾਂ ਕੀ ਜੀ?
ਅਮਰੀਕ ਸਿੰਘ ਹੈ ਜੀ।
ਅਮਰੀਕ ਸਿੰਘ। ਕੀ ਕੰਮ ਕਰਦੇ ਜੀ ਤੁਸੀਂ?
ਅਸੀਂ ਪਹਿਲਾਂ ਤਾਂ ਸਾਡਾ ਛੋਟਾ ਜਿਹਾ ਕੰਮ ਸੀਗਾ ਜੀ।
ਅੱਛਾ।
ਕੰਬਾਈਨ ਦੇ ਬਲੇਡ ਦਾ।
ਅੱਛਾ।
ਛੋਟੀਆਂ ਛੋਟੀਆਂ ਮਸ਼ੀਨਾਂ ਲਾਈਆਂ ਹੋਈਆਂ ਸੀ।
ਕਿੱਥੇ ਲਾਇਆ ਸੀ ਉਹ?
ਪਿੰਡ 'ਚ ਜੀ। ਪਿੰਡ 'ਚ ਜੀ।
ਇਸੇ ਪਿੰਡ 'ਚ?
ਹਾਂ ਜੀ।
ਠੀਕ ਹੈ ਜੀ।
ਹੁਣ ਸਾਡਾ ਜੀ ਮਾਲ ਹੈ ਜਿਹੜਾ, ਇੱਕ ਪਿੰਡ ਵਾਲੀ ਫੈਕਟਰੀ 'ਚ ਤਾਂ ਰੂਟਾਵੇਟਰ ਦਾ ਫਾਲ ਬਣਦਾ ਜੀ।
ਠੀਕ ਹੈ।
ਜਿਹੜੀ ਪੁਲ ਵਾਲੀ ਫੈਕਟਰੀ ਹੈ, ਉਹਦੇ 'ਚ ਤੂੜੀਏ ਦੇ ਰੀਪਰ ਦੇ ਬਲੇਡ, ਕੰਬਾਈਨ ਦੇ ਬਲੇਡ।
ਹੂੰ ਹੂੰ
ਇਹ ਜਿੰਨਾ ਵੀ ਮਾਲ ਸਾਡਾ ਪੁਲ 'ਤੇ ਬਣਦਾ ਜੀ, ਇਹ ਪਾਕਿਸਤਾਨ ਜਾਂਦਾ ਹੈ।
ਤੁਸੀਂ ਮੈਨੂੰ ਇੱਕ ਛੋਟੀ ਜਿਹੀ ਜਾਣਕਾਰੀ ਦਿਓ ਕਿ ਇਸ ਪਿੰਡ ਦੇ ਨੌਜਵਾਨਾਂ ਨੂੰ ਕਿਸੇ ਨੂੰ ਉਹਦੇ ਵਿੱਚ ਰੁਜ਼ਗਾਰ ਦਿੱਤਾ?
ਹਾਂ ਜੀ।
ਕਿੰਨੇ ਜਣੇ ਨੇ ਫਿਰ?
ਉਹ 30 ਜਣੇ ਨੇ।
30 ਜਣਿਆਂ ਨੂੰ ਇਸ ਪਿੰਡ ਦਿਆਂ ਨੂੰ ਉੱਥੇ ਰੁਜ਼ਗਾਰ ਦਿੱਤਾ ਹੋਇਆ।
ਹਾਂ ਜੀ।
ਇਹ ਬਾਹਰ ਕਿੱਥੇ ਭੇਜਦੇ ਹੋ ਜੀ?
ਜਿਹੜੀ ਦੂਜੀ ਫੈਕਟਰੀ ਹੈ ਸਾਡੀ ਉਰੇ ਜੀ, ਇਹਦਾ ਬਣਦਾ ਜੀ ਰੂਟਾਵੇਟਰ ਦਾ ਬਲੇਡ।
ਹੂੰ ਹੂੰ ਰੋਟੇਵੇਟਰ ਦਾ। ਹੂੰ।
ਹਾਂ ਜੀ।
ਠੀਕ ਹੈ।
ਜਿਹੜੀ ਇਟਲੀ ਦੀ ਕੰਪਨੀ ਹੈ, ਉਹ ਸਾਡੇ ਕੋਲੋਂ ਇਟਲੀ ਦੀ ਮੋਹਰ ਲਵਾ ਕੇ ਉਹ ਕਲਕੱਤੇ ਲੈਂਦੇ ਨੇ ਸਾਡੇ ਕੋਲੋਂ।
ਹੂੰ ਹੂੰ ਹੂੰ। ਤੁਹਾਡੇ ਤੋਂ ਇਲਾਵਾ ਫੈਮਿਲੀ 'ਚ ਹੋਰ ਕੌਣ ਕੌਣ ਲੱਗਾ ਇਸ ਕੰਮ 'ਚ ਤੁਹਾਡੇ ਨਾਲ?
ਮੇਰਾ ਬੇਟਾ ਹੈ ਜੀ, ਮੇਰਾ ਭਤੀਜਾ ਹੈ ਜੀ।
ਇਹਦਾ ਬੇਟਾ ਜੀ। ਉਹ ਕਿੱਥੇ ਨੇ? ਅੱਜ ਆਏ ਨੇ ਇੱਥੇ ਕਿ ਨਹੀਂ ਆਏ?
ਨਹੀਂ, ਉਹ ਅੱਜ ਬਾਹਰ ਕਿਤੇ ਜ਼ਰੂਰੀ ਕੰਮ ਗਏ ਨੇ।
ਕਿੰਨੀ ਉਮਰ ਹੈ ਬੇਟੇ ਦੀ? ਉਹਦੇ ਵਿੱਚ ਸਰਕਾਰ ਮਦਦ ਕਰੇ ਜੇ ਉਹਦਾ ਕੰਮ ਸ਼ੁਰੂ ਕਰਨ ਦੇ ਵਿੱਚ, ਤਾਂ ਠੀਕ ਹੈ, ਖੁਸ਼ ਹੋ? ਇਦਾਂ ਦੇ ਕੰਮ ਕਰਵਾਉਣਾ ਚਾਹੁੰਦੇ ਆਪਾਂ ਮੁੰਡਿਆਂ ਤੋਂ, ਜੇ ਮੁੰਡੇ ਕੰਮ ਦੇ ਉੱਤੇ ਲਾ ਲਈਏ ਆਪਾਂ ਨਾਲ, ਫਿਰ ਰਲ ਮਿਲ ਕੇ ਪਿੰਡ ਦੇ ਵਿੱਚ ਹੀ ਰੋਜ਼ਗਾਰ ਕੁਛ ਨਾ ਕੁਛ ਸ਼ੁਰੂ ਹੋ ਜਾਊ। ਤੁਹਾਨੂੰ ਲੱਗਦਾ ਹੈ ਵੀ ਤੁਹਾਡੇ ਵਿੱਚ ਹੈ ਮੁੰਡੇ ਮੁੰਡੇ ਤੁਹਾਡੇ ਕੰਮਕਾਰ ਕਰ ਸਕਦੇ ਕੁਛ? ਹੁਣ ਤੁਸੀਂ ਲੋਕ ਜੇ ਆਪਦਾ ਤੁਸੀਂ ਕਰਨਾ ਚਾਹੁੰਦੇ ਹੋ ਕੋਈ ਕੰਮ, ਕਰੋ, ਗੱਲ ਖੁੱਲ ਕੇ ਕਰੋ, ਕੋਈ ਚੱਕਰ ਨਹੀਂ ਗਾ। ਮੈਡਮ ਆਏ ਨੇ, ਸਪੈਸ਼ਲ ਗੱਲ ਕਰਨ ਲਈ ਆਏ ਨੇ।
देखो, मैं बात करती हूँ आपसे, है ना?
ਆਪ ਤੁਸੀਂ।
तो क्या है सारा ये जो हम लोग काम कर रहे हैं, ये क्या है काम? तो सरकार में क्या होता है कि जितने भी अपने नौजवान है ना, इनका क्लब बनता है एक, ठीक है? उस क्लब में भाइयों को लिया जाता है, जैसे 21 जनों का एक क्लब बनेगा। अब वो क्लब क्या काम करेगा आपके यहाँ गांव के लिए? वो ये काम करेगा कि भाई जितने भी अपने नौजवान बच्चे हैं जो 15 से 35 साल की उम्र के बीच के बच्चे हैं, नौजवान आपके सबके बच्चे होंगे इस उम्र के आसपास के, कुछ मेरी बहनें जो खुद भी यंग है अभी, तो उन बच्चों के लिए खेल के लिए मैदान उपलब्ध करवाना, स्पोर्ट्स एक्टिविटीज़ वगैरह कराना, मतलब खेल प्रतियोगिता वगैरह करवाते हैं ना जैसे, वो करना, फिर कल्चरल जो कुछ भी मेले वेले जैसे जिस तरीके लगते हैं वो काम तो है ही है, पर एक जो सबसे बड़ा काम जिसके लिए हम लोग यहाँ पे आए हैं चल करके, वो काम ये है कि हम ये चाह रहे हैं कि हमारे गांव में ही ऐसे रोजगार कुछ बन जाए जिसके लिए हमारा बच्चा बाहर ना भटकता फिरे, ठीक है, बाहर भी ना भटके, और अगर गांव में ही ऐसे कुछ हम लोग रोजगार दे दें तो वो क्या है कि सिर्फ सरकारी नौकरियों पे डिपेंडेंट ना रहे।
वो यही ना करे कि भाई अगर सरकारी नौकरी के लिए उसने तैयारी की, वो उसने अपनी जवानी का इतना कीमती समय उस सरकारी नौकरी की तैयारी में डाल दिया, फिर उसको सरकारी नौकरी मिली नहीं, वो डिप्रेशन में आ गया, कल को जाके गलत आदतों में पड़ जाता है, नशे का और कितना सब कुछ चल रहा है। तो इसके लिए हम सब ये चाह रहे हैं, सरकार ये चाह रही है आप लोगों से मिलकर के बात करना कि आप ही ये चीज़ बताओ।
ਇੱਕ ਮਿੰਟ ਭਾਜੀ।
आप आपस में ही अपने अंदर आपसे ही बात करके हमको पता चलेगा कि भाई आपका गांव क्या ऐसी चीज़ निकाल के दे सकता है, क्या ऐसा व्यापार बना के दे सकता है जिसके अंदर हम हमारे जो युवा भाई है, नौजवान हमारे साथ में जो भाई बंधु है, चाहे वो 100 है, चाहे 200 है, चाहे 500 है, उनको अलग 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 तरीके से किसी ना किसी तरीके से काम में लगा सके, प्लस उनमें ये सोच डेवलप कर सके। कम से कम पहले आदमी में सोचने की क्षमता तो, अगर उसमें सोचने की वो क्षमता ही नहीं है, वो सोच ही नहीं पा रहा है कि यार मुझे काम है, बिजनेस भी कुछ कर सकता हूँ, मैं कोई दुकान भी लगा सकता हूँ, या फिर मैं कोई एक व्यापार, एक फैक्ट्री खोल सकता हूँ, अगर वो उस लेवल पे सोच भी नहीं पाएगा तो फिर तो आगे की बात तो फिर बहुत आगे की बात चली गई ना। पहले उसको उस लेवल तक लेकर के जाना, तो उसके लिए आप सब लोगों की बहुत मदद लगेगी हमको। अब जो आंकड़ा है कि कितने नौजवान हमारे भाई ऐसे हैं जो घर में बैठे हैं, जो कुछ नहीं कर रहे, वो हम सरपंच साहब से ले लेंगे। आइडियाज हम लोगों को आपसे चाहिए, ये आप बताओगे यार हमारे गांव में ना ये चीज़ चलती है, इस चीज़ को हम अगर करेंगे तो हम इस पे कुछ ना कुछ दिमाग लगा करके, चाहे वो खेतीबाड़ी से रिलेटेड है या फिर आप पोल्ट्री फार्मिंग जो आपके यहाँ पे जो सब होती है उससे रिलेटेड है, मतलब कुछ ऐसा काम धंधा, कोई कारखाना इस तरीके से जो आपको लगता है कि हम प्लान करके ऐसा।